ਸੇਲ ਲਾਈ ਹੈ ਜੀ ਆਪਾਂ ਸਾਰੇ ਕੰਪਨੀਆਂ ਦੇ ਬੂਟ, ਕੈਟ, ਲੀ ਕੂਪਰ, ਐਡੀਡਾਸ, ਪਿਊਮਾ, ਨਾਈਕੀ। ਜਿਵੇਂ ਕਿ ਕੈਟ ਦੇ ਪੀਸ ਨੇ ਸਾਰੇ ਸਾਰੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਨੇ ਇਹ। ਇਹਦੇ ਨਾਲ ਵਿੱਚ ਚਾਰ ਚਾਰ ਕਲਰ ਹਾਜ਼ਰ ਨੇ ਆਪਣੇ ਕੋਲ, ਮਹਿੰਦੀ ਕਲਰ ਸਾਰੇ ਆ, ਵੁੱਡਲੈਂਡ ਦਾ ਲੋਗੋ, ਸਾਰੇ ਕਲਰ ਆਪਣੇ ਕੋਲੇ ਤਕਰੀਬਨ ਸਾਰੇ ਹਾਜ਼ਰ ਨੇ। ਇਸ ਤੋਂ ਇਲਾਵਾ ਪਿਊਮਾ ਦੇ ਵਿੱਚ ਵਾਈਟ ਕਲਰ ਦੇ ਵਿੱਚ ਸਾਰੇ ਸਾਈਜ਼ ਹਾਜ਼ਰ ਨੇ, ਕਲਰ ਵੀ ਸਾਰੇ ਹਾਜ਼ਰ ਨੇ। ਇਸ ਤੋਂ ਇਲਾਵਾ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਜੀ ਨਵਾਂ ਸਟਾਕ ਤੇ ਨਵਾਂ ਨਵੇਂ ਨਵੇਂ ਡਿਜ਼ਾਈਨਿੰਗਾਂ ਦੇ ਨਾਲ ਤੁਹਾਨੂੰ ਲੈ ਕੇ ਚੱਲਦੇ ਹਾਂ ਫਿਲਾ ਦੇ ਵਿੱਚ। ਫਿਲਾ ਦੇ ਵਿੱਚ ਵੀ ਚਾਰ ਪੰਜ ਕਲਰ ਆਪਣੇ ਕੋਲੇ ਹਾਜ਼ਰ ਨੇ, ਬਲੈਕ, ਵਾਈਟ ਤੇ ਆ ਫਿਲਾ ਡਾਰਕ ਕਲਰ ਦੇ ਵਿੱਚ ਸਭ ਤੋਂ ਵੱਧ ਡਿਮਾਂਡ ਹੈ। ਇਹਦੇ ਵਿੱਚ ਬਲੈਕ ਕਲਰ ਵੀ ਹਾਜ਼ਰ ਹੈ ਤੇ ਵਾਈਟ ਕਲਰ ਵੀ। ਮਲਟੀ ਕਲਰ ਦੇ ਵਿੱਚ ਮਲਟੀ ਕਲਰ ਦੇ ਵਿੱਚ ਵੀ ਆਪਣੇ ਕੋਲੇ ਪੀਸ ਹਾਜ਼ਰ ਨੇ। ਪਿਊਮਾ ਦੇ ਪੀਸ ਨੇ, ਪਿਊਮਾ ਕੰਪਨੀ ਦੇ ਮਿਲ ਜਾਣਗੇ ਆਪਣੇ ਕੋਲੇ, ਗ੍ਰੇ ਦੇ ਮੈਚਿੰਗ ਨਾਲ ਮਿਲ ਜੂ। ਫਿਲਾ ਮਲਟੀ ਕਲਰ ਮਿਲ ਜੂ ਮਲਟੀ ਕਲਰ ਦੇ ਵਿੱਚ। ਬਾਕੀ ਤੁਸੀਂ ਹੋਰ ਆਈਟਮਾਂ ਦੇਖ ਸਕਦੇ ਹੋ, ਸਾਰੀਆਂ ਆਈਟਮਾਂ ਸਕੈਚਰ ਦੇ ਮਿਲ ਜਾਣਗੇ। ਨਾਈਕੀ, ਨਾਈਕੀ ਦੇ ਵਿੱਚ ਚਾਰ ਪੰਜ ਨੇ। ਪਿਊਮਾ, ਆਹ ਦੇਖੋ, ਪਿਊਮਾ ਦਾ ਬਹੁਤ ਸੋਹਣਾ ਸ਼ੇਡ ਆ। ਇਸ ਤੋਂ ਇਲਾਵਾ ਸਕੈਚਰ ਵਿਦਆਊਟ ਲੇਸਿਸ ਤੋਂ, ਵਿਦਆਊਟ ਲੇਸਿਸ, ਮੈਮਰੀ ਫੋਮ ਦੇ ਪਤਾਵੇ ਨਾਲ, ਮੈਮਰੀ ਫੋਮ ਦਾ ਪਤਾਵਾ ਪਾਇਆ ਹੋਇਆ ਇਹਦੇ ਵਿੱਚ। ਇਸ ਤੋਂ ਇਲਾਵਾ ਜੀ ਨਾਈਕੀ ਬਲੈਕ ਵਿਦਆਊਟ ਲੇਸਿਸ ਤੋਂ। ਸਾਰੇ ਆਰਟੀਕਲ ਡਿਜ਼ਾਈਨਿੰਗ ਆਪਣੇ ਕੋਲ ਨਵੇਂ ਹੋਣਗੇ ਜੀ, ਸਾਰਿਆਂ 'ਚ ਸਾਈਜ਼ ਮਿਲ ਜਾਣਗੇ। ਛੇ ਤੋਂ ਲੈ ਕੇ ਦਸ ਤੱਕ ਆਪਣੇ ਕੋਲ ਸਾਈਜ਼ ਸਾਰੇ ਹਾਜ਼ਰ ਨੇ ਇਹਨਾਂ ਆਈਟਮਾਂ ਦੇ ਵਿੱਚ। ਜਿੰਨੀਆਂ ਵੀ ਤੁਹਾਨੂੰ ਆਪਾਂ ਆਈਟਮਾਂ ਦਿਖਾ ਰਹੇ ਹਾਂ, ਕੋਈ ਮਰਜ਼ੀ ਆਈਟਮ ਚੱਕ ਲਓ ਤੁਸੀਂ ਇਹਨਾਂ ਦੇ ਵਿੱਚੋਂ, ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਨੇ। ਸਾਰੇ ਨਵੇਂ ਨਵੇਂ ਮਾਡਲ, ਨਵੇਂ ਨਵੇਂ ਡਿਜ਼ਾਈਨਿੰਗ, ਨਵੇਂ ਨਵੇਂ ਕਲਰ, ਸਾਰਾ ਮਾਲ ਫਰੈਸ਼ ਹੋਊਗਾ। ਸਾਰੇ ਆਪਣੇ ਕੋਲੇ ਲੋਗੋ ਮਿਲ ਜਾਣਗੇ, ਪਿਊਮਾ, ਐਡੀਡਾਸ, ਨਾਈਕੀ, ਜੋਰਡਨ। ਆ ਜੋਰਡਨ ਦਾ ਮਿਲ ਜੇਗਾ, high neck, without high neck ਸਾਰੇ ਮਿਲ ਜਾਣਗੇ। ਇਸ ਤੋਂ ਇਲਾਵਾ ਆਪਾਂ ਫੋਰਮਲ ਸ਼ੂ ਦੇ ਵਿੱਚ ਸਾਰੀਆਂ ਬੈਲੀਆਂ ਵਗੈਰਾ, ਇਹਦੇ ਵਿੱਚ ਪੰਜ ਪੰਜ ਕਲਰ ਨੇ ਇਹਨਾਂ ਵਿੱਚ ਬੈਲੀਆਂ ਦੇ ਵਿੱਚ। ਆਲਡੋ, ਸਾਰੀਆਂ ਬੈਲੀਆਂ ਸ਼ਾਈਨਿੰਗ ਵਾਲੀਆਂ, ਪੇਡੈਂਟ, ਵਿਆਹ ਸ਼ਾਦੀਆਂ ਵਾਲੀਆਂ ਆਈਟਮਾਂ, ਲੇਸਿਸ ਵਾਲੀਆਂ ਆਈਟਮਾਂ, ਕੋਈ ਮਰਜ਼ੀ ਆਈਟਮਾਂ ਤੁਸੀਂ ਬੈਲੀਆਂ ਜਿੰਨੀਆਂ ਵੀ ਪਈਆਂ ਨੇ, ਇਹ ਵੀ ਸਾਰੀਆਂ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਨੇ। ਆ ਜਿਵੇਂ ਟੋਮੀ, ਲੀ ਕੂਪਰ, ਆਹ ਸਾਰਾ ਅੰਦਰ ਵੀ ਲੀ ਕੂਪਰ, ਬਾਹਰ ਵੀ ਟੋਮੀ, ਇਹ ਸਾਰੇ ਜੈਨੂਅਨ ਪੀਸ ਹੋਣਗੇ ਜੀ।
ਜਿੰਨੀਆਂ ਵੀ ਆਈਟਮਾਂ ਪਈਆਂ ਨੇ ਸਾਰੀਆਂ, ਕੈਜੂਅਲ ਵਗੈਰਾ ਹੋਰ, ਇਹ ਸਾਰੀਆਂ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਨੇ। ਆ ਸਾਰੇ ਜੀ ਕੋਈ ਡਬਲ ਪੀਸ ਨਹੀਂ ਹੋਊਗਾ, ਸਾਰੇ ਸਿੰਗਲ ਸਿੰਗਲ ਡਿਜ਼ਾਈਨਿੰਗ ਲੱਗੇ ਨੇ। ਦੋ ਸੌ ਪੀਸ ਲੱਗਿਆ ਹੋਇਆ, ਸਾਰਿਆਂ ਦਾ ਰੇਟ ਪੰਜ ਸੌ ਹੈ। ਬਾਕੀ ਇਸ ਤੋਂ ਇਲਾਵਾ ਇਹ ਇੱਧਰ ਆ ਜਾਓ, ਆ ਬੂਟ ਕੱਟ ਆ ਗਿਆ, ਬੂਟ ਕੱਟ ਛੇ ਸੌ ਰੁਪਏ ਦੀ ਰੇਂਜ 'ਚ ਨੇ। ਇਹਨਾਂ ਦੇ ਵਿੱਚ ਵੀ ਸਾਰੇ ਸਾਈਜ਼ ਹਾਜ਼ਰ ਨੇ ਆਪਣੇ ਕੋਲੇ, ਕਲਰ ਵੀ ਸਾਰੇ ਹਾਜ਼ਰ ਨੇ, tan, black, dark tan, brown, ਸਾਰੇ ਕਲਰ ਹਾਜ਼ਰ ਨੇ। ਇਹ ਵੀ ਸਾਰੇ ਪੰਜ ਸੌ ਰੁਪਏ ਦੀ ਰੇਂਜ 'ਚ ਨੇ। ਜਿਹੜੀ ਇੱਧਰ ਵੀ ਡਿਸਪਲੇ ਲੱਗੀ ਹੋਈ ਆ, ਸਪੈਸ਼ਲ ਸੇਲ ਲੱਗਿਆ ਜੀ ਦੀਵਾਲੀ ਤੇ, ਪੂਰੀ ਬੰਪਰ ਸੇਲ। ਕੋਈ ਮਰਜ਼ੀ ਆਈਟਮ ਚੱਕ ਲਓ ਇਹਨਾਂ ਦੇ ਵਿੱਚੋਂ, ਸਾਰਿਆਂ 'ਚ ਸਾਈਜ਼ ਛੋਟਾ ਵੱਡਾ ਸਾਰਿਆਂ 'ਚ ਮਿਲੂਗਾ। ਜਿੰਨੀ ਵੀ ਵੈਰਾਈਟੀ ਲੱਗੀ ਹੋਈ ਆ, ਸਾਰੀ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਨੇ। ਜਿਵੇਂ ਕਿ ਟਿਊਬ ਸੋਲ ਦੇ ਵਿੱਚ ਡਬਲ ਸੋਲ ਲੱਗਿਆ ਹੋਇਆ, ਟਿਊਬ ਸੋਲ ਆ ਇਹ, ਇਹ ਵੀ ਪੰਜ ਸੌ ਰੁਪਏ ਦੀ ਰੇਂਜ 'ਚ। ਕੋਈ ਮਰਜ਼ੀ ਆਈਟਮ ਦੇਖ ਲਓ ਤੁਸੀਂ ਇਹਨਾਂ ਦੇ ਵਿੱਚੋਂ, ਸਾਰੀ ਪੰਜ ਸੌ ਰੁਪਏ ਦੀ। ਲੈਣਾ ਸ਼ੌਪ ਦੇ ਓਨਰ ਜੀ ਸਭ ਤੁਸੀਂ ਜਾਣਦੇ ਹੋ, ਬਾਕੀ ਮਾਨਸਾ ਵਾਲੇ ਤਕਰੀਬਨ। ਕੋਈ ਮਰਜ਼ੀ ਆਈਟਮ ਦੇਖ ਲਓ, ਪੰਜ ਸੌ ਰੁਪਏ ਦੀ ਰੇਂਜ 'ਚ।